ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ ਬਿਲਕੁਲ ਦੇਸੀ ਸਟਾਈਲ ਦੇ ਵਿੱਚ। ਇਹ ਆਪਾਂ ਨੇ ਪਨੀਰ ਲੈ ਲਿਆ, ਇਹ ਵਾਲੇ ਲੈ ਲਏ ਆਪਾਂ ਨੇ ਆਪਣੇ ਪਿਆਜ਼। ਇਹ ਆਪਾਂ ਪਿਆਜ਼ ਕੁੱਟ ਕੇ ਲਵਾਂਗੇ ਤੇ ਇਹ ਪਿਆਜ਼ ਆਪਾਂ ਤੜਕੇ ਲਈ, ਅੱਧਾ ਟਮਾਟਰ ਆਪਾਂ ਤੜਕੇ 'ਚ ਪਾਵਾਂਗੇ, ਅੱਧਾ ਆਪਾਂ ਕੁੱਟਾਂਗੇ। ਤੇ ਇਹ ਸੁੱਕੇ ਮਸਾਲੇ ਲੈ ਲਏ ਜੀ। ਤੇ ਇੱਧਰ ਆਪਾਂ ਨੇ ਲੈ ਲਿਆ ਜੀ ਇਹ ਨੂਣ ਮਿਰਚ ਕੁੱਟਣ ਵਾਸਤੇ ਕੁੰਡੀ ਸੋਟਾ। ਤੇ ਹੁਣ ਆਪਾਂ ਪਹਿਲਾਂ ਨਮਕ ਮਸਾਲੇ ਨੂੰ ਆਪਾਂ ਤਿਆਰ ਕਰੀਏ। ਇਹ ਬਿਲਕੁਲ ਦੇਸੀ ਤਰੀਕੇ ਨਾਲ ਆਪਾਂ ਨੇ ਤਿਆਰ ਕਰਨਾ ਹੈ ਜੀ, ਬਿਲਕੁਲ ਨਵੇਂ ਤਰੀਕੇ ਨਾਲ ਤਿਆਰ ਕਰਨਾ। ਤੇ ਪਹਿਲਾਂ ਮੈਂ ਕੁੱਟ ਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਸਾਰੇ ਸੁੱਕੇ ਮਸਾਲੇ ਇਸ ਤਰੀਕੇ ਦੇ ਨਾਲ, ਕਿਉਂਕਿ ਅੱਜ ਮੈਂ ਬਿਲਕੁਲ ਦੇਸੀ ਤਰੀਕੇ ਨਾਲ ਬਣਾਉਣਾ, ਜਿਵੇਂ ਮੇਰੀ ਮੰਮੀ ਬਣਾਉਂਦੇ ਹੁੰਦੇ ਸੀਗੇ। ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ ਸਾਰੀ ਵੀਡੀਓ। ਇਹਨੂੰ ਵੀ ਕੁੱਟ ਲਾਂ ਜੀ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਹੁਣ ਆਪਾਂ ਨੇ ਪਾਤੇ ਇਸ ਵਿੱਚ ਖੜੇ ਪਿਆਜ਼ ਥੋੜ੍ਹੇ ਜਿਹੇ ਕੱਟ ਕੇ ਤੇ ਬਰੀਕ ਕਰਕੇ ਆਪਾਂ ਨੇ ਪਾਤਾ ਇਸ ਵਿੱਚ ਟਮਾਟੋ, ਟਮਾਟਰ ਪਾਤੇ ਜੀ। ਇੱਧਰ ਆਪਾਂ ਨੇ ਸਮਾਨ ਦੂਸਰਾ ਰੱਖਿਆ ਹੋਇਆ ਤੇ ਮੈਂ ਕੁੱਟ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਜੀ ਬਿਲਕੁਲ ਦੇਸੀ ਤਰੀਕੇ ਨਾਲ ਬਣਾ ਕੇ। ਤੇ ਲਓ ਜੀ, ਇੱਥੇ ਆਪਾਂ ਨੇ ਕੁੱਟ ਲਿਆ ਸਾਰਾ ਹੀ ਨੂਣ ਮਿਰਚ ਤੇ ਇਹ ਆਪਣੇ ਬਚਾ ਲਏ ਆਪਾਂ ਨੇ ਪਿਆਜ਼ ਤੇ ਟਮਾਟੋ। ਤੇ ਹੁਣ ਆਪਾਂ ਧਰਿਆ ਜੀ ਇੱਧਰ ਤੇਲ ਲੱਗੇ ਧਰਨ। ਹੁਣ ਆਪਾਂ ਬਣਾਉਂਦੇ ਆ ਇੱਥੇ ਸਬਜ਼ੀ। ਤੇ ਇੱਧਰ ਆਪਣਾ ਤੇਲ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਇਸ ਵਿੱਚ ਪਿਆਜ਼ ਤੇ ਟਮਾਟਰ, ਦੋਵਾਂ ਨੂੰ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਫਿਰ ਆਪਾਂ ਮਸਾਲਾ ਪਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਵਾਲਾ ਪਨੀਰ ਪਾਵਾਂਗੇ ਇਸ ਵਿੱਚ। ਭੁਰਜੀ ਬਣਾ, ਇਹਦਾ ਭੋਰ ਕੇ ਰੱਖ ਲਿਆ ਜੀ, ਆਪਾਂ ਇਹਦੀ ਭੁਰਜੀ ਬਣਾਵਾਂਗੇ ਜੀ। ਤੇ ਸਾਰੇ ਜਣੇ ਕਮੈਂਟ ਬਾਕਸ ਵਿੱਚ ਜਾ ਕੇ ਦੱਸਿਓ ਜੀ ਕਿੱਦਾਂ ਲੱਗਿਆ। ਤੇ ਹੁਣ ਆਪਾਂ ਪਾਉਂਦੇ ਹਾਂ ਇਸ ਵਿੱਚ ਪਿਆਜ਼। ਤੇ ਆਪਣਾ ਭੁੱਜ ਗਿਆ ਜੀ ਇੱਥੇ ਮਸਾਲਾ, ਆਪਣਾ ਟਮਾਟਰ ਤੇ ਪਿਆਜ਼। ਤੇ ਇਸ ਵਿੱਚ ਹੁਣ ਆਪਾਂ ਪਾਵਾਂਗੇ ਜੀ ਜਿਹੜੀ ਆਪਾਂ ਨੇ ਇੱਧਰ ਤਿਆਰ ਕੀਤਾ ਜੀ ਕੁੱਟ ਕੇ ਮਸਾਲਾ। ਇਹ ਬਿਲਕੁਲ ਦੇਸੀ ਤਰੀਕੇ ਨਾਲ ਤਿਆਰ ਕਰਨ ਲੱਗੇ ਹਾਂ ਜੀ ਆਪਾਂ। ਜੇਕਰ ਕਿਸੇ ਨੂੰ ਕੁਝ ਸਮਝ ਵਿੱਚ ਨਾ ਆਈ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਓ। ਵੈਸੇ ਤਾਂ ਕੋਈ ਐਡੀ ਜ਼ਿਆਦਾ ਰੈਸਪੀ ਹੈ ਨਹੀਂ, ਮੇਰਾ ਦਿਲ ਕੀਤਾ ਵੀ ਚਲੋ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੂੰਗੀ ਜੀ। ਤੇ ਵਧੀਆ ਲੱਗਦੀਆਂ ਜੀ ਚੀਜ਼ਾਂ, ਤੇ ਇਸ ਕਰਕੇ। ਤੇ ਮਸਾਲਾ ਹੋ ਚੱਲਿਆ ਜੀ ਆਪਣਾ ਰੈਡੀ। ਤੇ ਇੱਥੇ ਆਪਾਂ ਕਰਦੇ ਹਾਂ ਜੀ ਇਸ ਵਿੱਚ ਤਿਆਰੀ ਬਾਕੀ ਸਮਾਨ ਦੀ। ਤੇ ਪਾਪਾ ਜੀ ਨੂੰ ਰੋਟੀ ਦੇਣੀ ਆ, ਟਾਈਮ ਕਾਫੀ ਹੋ ਚੁੱਕਿਆ, ਕਿਉਂਕਿ ਪਾਪਾ ਜੀ ਕਹਿੰਦੇ ਵੀ ਅਜੇ ਮੈਂ ਖਾਣੀ ਨਹੀਂ ਪੁੱਤ, ਮੈਂ ਥੋੜ੍ਹਾ ਜਿਹਾ ਅਟਕ ਕੇ ਰੋਟੀ ਖਾਊਂਗਾ। ਇਸ ਕਰਕੇ ਫਿਰ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂਨੇ ਰੈਸਪੀ ਸ਼ੇਅਰ ਕਰ ਦੇਵਾਂ। ਰੋਟੀ ਮੇਰੀ ਬਣੀ ਪਈ ਹੈ ਵੈਸੇ ਇੱਧਰ। ਤੇ ਆਪਾਂ ਨੇ ਤਿਆਰ ਕਰਕੇ ਨਾਲ ਦੀ ਨਾਲ ਆਪਾਂ ਨੇ ਰੋਟੀ ਵੀ ਦੇ ਦੇਣੀ ਹੈ ਜੀ। ਤੇ ਸਵੇਰੇ ਮੈਂ ਇੱਕ ਅਚਾਰ ਤਿਆਰ ਕੀਤਾ ਸੀ, ਉਹਦੀ ਮੈਂ ਵੀਡੀਓ ਨਹੀਂ ਸ਼ੂਟ ਕੀਤੀ। ਚਲੋ ਕੋਈ ਨਹੀਂ, ਨੈਕਸਟ ਉਹਦੇ ਵਿੱਚ ਮੈਂ ਤੁਹਾਨੂੰ ਉਹ ਵੀ ਦਿਖਾਊਂਗੀ ਜੀ। ਤੇ ਹੁਣ ਆਪਾਂ ਪਾਈਏ ਇਸ ਵਿੱਚ ਜੀ। ਦੇਖੋ, ਥੋੜ੍ਹਾ ਜਿਹਾ ਆਪਾਂ ਨੇ ਖੜਮਾ ਜਿਹਾ ਰੱਖਣਾ ਜੀ, ਤਾਂ ਕਿ ਜਿਹੜਾ ਪਿਆਜ਼ ਹੈ ਨਾ, ਇਹ ਜਦੋਂ ਥੋੜ੍ਹਾ ਜਿਹਾ ਕ੍ਰਿਸਪੀ ਟਾਈਪ ਦੇ ਵਿੱਚ ਮੂੰਹ 'ਚ ਆਉਂਦਾ ਹੈ ਨਾ, ਤਾਂ ਜ਼ਿਆਦਾ ਟੇਸਟੀ ਲੱਗਦਾ, ਇਸ ਕਰਕੇ। ਸਾਰੇ ਭੈਣ ਭਰਾਵਾਂ ਦਾ ਬਹੁਤ ਸਪੋਰਟ ਕੀਤਾ ਮੈਨੂੰ, ਬਹੁਤ ਧੰਨਵਾਦ ਹੈ ਜੀ, ਕਿਉਂਕਿ ਸਾਰਿਆਂ ਨੇ ਇੱਕਦਮ ਮੈਨੂੰ ਬਹੁਤ ਸਾਰੀ ਸਪੋਰਟ ਕੀਤੀ, ਬਹੁਤ ਵਧੀਆ ਲੱਗਿਆ ਜੀ। ਆਪਣੇ ਸਬਸਕ੍ਰਾਈਬਰ ਪੂਰੇ ਨਹੀਂ ਸੀਗੇ, ਉਹ ਵੀ ਪੂਰੇ ਹੋ ਗਏ ਜੀ, ਕੋਈ ਦਿੱਕਤ ਨਹੀਂ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈ ਜੀ। ਤੇ ਆਪਣੇ ਚੈਨਲ ਬੰਦ ਹੋਣ ਦੀ ਕੋਈ ਆਪਾਂ ਨੂੰ ਟੈਨਸ਼ਨ ਨਹੀਂ। ਆਪਾਂ ਨੇ ਸਾਰੇ ਭੈਣ ਭਰਾਵਾਂ ਦਾ ਕਿਸੇ ਦਿਨ ਲਾਈਵ ਆ ਕੇ ਮੈਂ ਧੰਨਵਾਦ ਜ਼ਰੂਰ ਕਰਕੇ ਜਾਊਂਗੀ ਜੀ। ਤੇ ਹੁਣ ਮੈਂ ਪਾ ਦੇਵਾਂ ਇਸ ਵਿੱਚ ਮਸਾਲਾ, ਕਿਉਂਕਿ ਇਹਨੂੰ ਵੀ ਭੁੱਜਣ ਨੂੰ ਟਾਈਮ ਲੱਗ ਜਾਣਾ, 10 ਮਿੰਟ ਇਹਨੂੰ ਵੀ ਲੱਗ ਜਾਣੇ ਨੇ ਜੀ। ਬਿਲਕੁਲ ਦੇਸੀ ਤਰੀਕੇ ਨਾਲ ਬਣਾਇਆ ਹੈ ਜੀ, ਜਮਾਂ ਹੀ ਸੌਖਾ। ਇਹ ਬਣਾ ਕੇ ਤੁਸੀਂ ਖਾ ਕੇ ਜ਼ਰੂਰ ਦੇਖਿਓ, ਕਿੰਨਾ ਕੁ ਟੇਸਟੀ ਲੱਗੂਗਾ ਤੁਹਾਨੂੰ। ਮੈਨੂੰ ਤਾਂ ਭਾਈ ਬਹੁਤ ਵਧੀਆ ਲੱਗਦਾ ਹੈ ਜੀ। ਉਹ ਦੇਸੀ ਤਰੀਕੇ ਨਾਲ ਰਹਿਣਾ, ਦੇਸੀ ਤਰੀਕੇ ਨਾਲ ਕੰਮ ਕਰਨਾ ਜਾਂ ਬਣਾਉਣਾ ਖਾਣਾ ਦੇਸੀ ਤਰੀਕੇ ਨਾਲ ਜ਼ਿਆਦਾ ਮੈਨੂੰ ਵਧੀਆ ਲੱਗਦਾ ਹੈ। ਲਓ ਜੀ, ਫਿਰ ਹੁਣ ਲਓ ਜੀ। ਤੇ ਹੁਣ ਆਪਾਂ ਨੂੰ ਭੁੱਜਦਿਆਂ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ ਇਹਨੂੰ ਭੁੰਨਦਿਆਂ ਨੂੰ। ਦੇਖੋ ਜੀ, ਬਹੁਤ ਸੋਹਣਾ ਟੈਕਸਚਰ ਆ ਗਿਆ ਜੀ, ਦੇਖੋ। ਤੇ ਕਮ ਸੇ ਕਮ 5 ਮਿੰਟ ਆਪਾਂ ਹੋਰ ਕਰਾਂਗੇ ਇਹਨੂੰ। 5 ਮਿੰਟ ਤੋਂ ਬਾਅਦ ਫਿਰ ਆਪਾਂ 10 ਮਿੰਟ ਫਿਰ ਆਪਾਂ ਪਨੀਰ ਪਾ ਕੇ ਪਕਾਵਾਂਗੇ ਇਹਨੂੰ। ਤੇ ਲਾਸਟ ਦੇ ਵਿੱਚ ਤੁਹਾਨੂੰ ਦਿਖਾਊਂਗੀ ਜੀ ਕਿੱਦਾਂ ਦਾ ਇਹਦਾ ਟੈਕਸਚਰ ਆਇਆ, ਕੀ ਆਇਆ, ਕਿੱਦਾਂ ਦੀ ਬਣੀ। ਤੁਸੀਂ ਕਲੋਜ਼ਲੀ ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਸਾਰਾ ਹੀ ਪਨੀਰ ਪਾਉਣ ਇਸ ਵਿੱਚ। ਤੇ ਲਓ ਜੀ, ਆਪਾਂ ਨੇ ਪਾ ਲਿਆ ਪਨੀਰ। ਇਹਨੂੰ ਆਪਾਂ ਹਿਲਾਉਂਦੇ ਹਾਂ ਚੰਗੇ ਤਰੀਕੇ ਨਾਲ, ਆਪਾਂ ਨੇ ਮੈਸ਼ ਕਰਨਾ। ਕਮ ਸੇ ਕਮ ਇਹਨੂੰ ਮੀਡੀਅਮ ਆਂਚ ਤੇ 10 ਮਿੰਟ ਆਪਾਂ ਨੇ ਪਕਾਉਣਾ ਇਹਨੂੰ। ਤੇ ਓਨੇ ਨੂੰ ਫਿਰ ਮੈਂ ਤੁਹਾਨੂੰ ਇੱਕ ਅਪਡੇਟ ਦਿੰਦੀ ਹਾਂ ਜੀ। ਤੇ ਆਪਣੇ ਇੱਥੇ ਹੋਰ ਵੀ ਤਰੱਕੀਆਂ ਹੋ ਗਈਆਂ ਨੇ ਜੀ। ਤੁਹਾਨੂੰ ਉੱਪਰ ਦਾ ਇੱਕ ਗੇੜਾ ਮਰਾ ਕੇ ਲੈ ਕੇ ਆਉਂਦੀ, ਕਿਉਂਕਿ ਬਹੁਤ ਟਾਈਮ ਹੋ ਗਿਆ ਜੀ ਮੈਂ ਵਲੌਗ ਨਹੀਂ ਬਣਾਏ, ਸ਼ਾਰਟ ਵੀਡੀਓ ਹੀ ਚੱਲਦੀਆਂ ਮੇਰੀਆਂ ਜ਼ਿਆਦਾਤਰ। ਤੇ ਲਓ ਜੀ, ਇੱਧਰ ਜਿੰਨੇ ਨੂੰ ਆਪਣਾ ਮਸਾਲਾ ਹੋ ਰਿਹਾ, ਇਹਦੇ ਵਿੱਚ 10 ਮਿੰਟ ਲੱਗਣੇ, ਇੰਨੇ ਨੂੰ ਆਪਾਂ ਤੁਹਾਨੂੰ ਉੱਪਰ ਦਾ ਵਿਊ ਦਿਖਾ ਕੇ ਲੈ ਕੇ ਆਉਂਦੀ ਹਾਂ ਜੀ। ਤੇ ਲਓ ਜੀ, ਠੰਡ ਸਟਾਰਟ ਹੋ ਗਈ, ਆਪਾਂ ਨੇ ਕੋਠੇ ਪਰ ਕੱਪੜੇ ਸੁੱਕਣੇ ਪਾਉਣੇ ਸਟਾਰਟ ਕਰਤੇ ਨੇ ਜੀ। ਇੱਧਰ ਆਪਣੇ ਗਮਲੇ ਨੇ ਤੇ ਇੱਧਰ ਵੀ। ਤੇ ਲਓ ਜੀ, ਨਿਊ ਅਪਡੇਟ ਤੁਹਾਨੂੰ ਇਹ ਦੇਣੀ ਹੈ ਜੀ। ਤੇ ਇੱਥੇ ਆਪਣੇ ਲੱਗ ਗਿਆ ਜੀ ਗੇਟ, ਦੇਖੋ ਜੀ, ਇੱਕ ਤਾਂ ਇੱਥੇ ਗੇਟ ਲੱਗ ਗਿਆ ਇਹ ਸਾਹਮਣੇ ਨੂੰ, ਤੇ ਇੱਧਰ ਹੋ ਗਏ ਜੀ ਆਪਣੇ ਪ੍ਰੋਜੈਕਟ ਤਿਆਰ। ਇਹ ਨਾਲ ਦੀ ਨਾਲੇ ਉਹਨਾਂ ਨੇ ਸੀਵਰੇਜ ਦੀ ਤੇ ਪਾਣੀ ਦੀ ਸਪਲਾਈ ਦੀਆਂ ਵੀ ਦੇਤੀਆਂ ਜੀ, ਟੂਟੀਆਂ ਦਾ ਸਾਰਾ ਹੀ ਜੁਗਾੜ ਕਰਤਾ। ਤੇ ਦੇਖੋ ਜੀ, ਉਧਰੋਂ ਸਾਹਮਣੇ ਇੱਕ ਹੋਰ ਬਣ ਰਹੇ ਨੇ ਜੀ ਮਕਾਨ ਇੱਥੇ। ਤੇ ਇਹ ਤੁਸੀਂ ਦੇਖੋ, ਇਹ ਪ੍ਰੋਜੈਕਟ ਹੋ ਗਿਆ ਜੀ ਸਟਾਰਟ। ਇੱਥੇ ਬਣਨਗੀਆਂ ਜੀ ਬਿਲਡਿੰਗਾਂ, ਬਹੁਤ ਹੀ ਵਧੀਆ ਜਿਹਾ ਮਾਹੌਲ ਹੋਊਗਾ। ਤੇ ਆਪਣੇ ਵੀ ਗੇਟ ਲੱਗ ਗਿਆ ਜੀ, ਉਹ ਸ਼ਾਇਦ ਮੈਂ ਤੁਹਾਨੂੰ ਅਪਡੇਟ ਨਹੀਂ ਦਿੱਤੀ। ਤੇ ਲਓ ਜੀ, ਹੁਣ ਉਧਰ ਦਾ ਦੇਖੋ, ਉੱਪਰ ਦਾ ਵਿਊ, ਬਹੁਤ ਸੋਹਣਾ ਮਾਹੌਲ ਹੋ ਗਿਆ। ਠੰਡਾਂ ਸਟਾਰਟ ਹੋ ਗਈਆਂ ਤੇ ਲੋਕਾਂ ਨੇ ਕੱਪੜੇ ਸੁੱਕਣੇ ਪਾਉਣੇ ਸਟਾਰਟ ਕਰਤੇ ਜੀ ਬਾਹਰ, ਇਸ ਕਰਕੇ। ਤੇ ਚਲੋ, ਮੈਂ ਤੁਹਾਨੂੰ ਆਪਣਾ ਗੇਟ ਵੀ ਦਿਖਾਉਂਦੀ ਤੇ ਇੱਕ ਅਪਡੇਟ ਹੋਰ ਦਿੰਨੀ ਆ। ਤੇ ਲਓ ਜੀ, ਇੱਧਰ ਵੀ ਸਟਾਰਟ ਹੋ ਗਿਆ, ਇੱਧਰ ਨਵੇਂ ਬਣਨੇ ਤੇ ਉਹ ਉੱਥੇ ਤਿਆਰ ਹੋ ਗਏ, ਉੱਥੇ ਰਹਿਣ ਲੱਗ ਪਏ। ਇੱਕ ਘਰ ਉਹ ਸਾਈਡ 'ਚ ਹੈ ਜੀ, ਜਿੱਥੇ ਦਰਵਾਜ਼ਾ ਲੱਗਿਆ ਹੋਇਆ, ਉੱਪਰ ਵੀ ਥੱਲੇ ਵੀ। ਤੇ ਇੱਧਰ ਵੀ ਨਵੇਂ ਅਪਡੇਟ ਹੋ ਗਿਆ ਜੀ, ਇੱਧਰ ਵਿਚਾਰੇ ਕੰਮ ਲੱਗੇ ਹੋਏ ਨੇ ਜੀ। ਤੇ ਆਹ ਚੀਜ਼ ਅਜੇ ਰਹਿ ਰਹੀ ਹੈ ਜੀ, ਇੰਨਾ ਕੁ ਬਣ ਰਿਹਾ ਜੇ ਤੇ ਸਾਰਾ ਹੀ ਤੁਸੀਂ ਦੇਖੋ। ਤੇ ਇੱਧਰ ਆਪਣੇ ਵੀ ਨਵੇਂ ਆ ਗਏ ਨੇ ਜੀ, ਇੱਥੇ ਇਹ ਟੈਂਕੀਆਂ ਲਾ ਲਈਆਂ ਜੀ ਦੋ। ਤੇ ਬਾਕੀ ਆਪਾਂ ਚੱਲਦੇ ਹਾਂ ਹੁਣ ਨੀਚੇ ਨੂੰ, ਸਬਜ਼ੀ ਦਾ ਦੇਖੀਏ ਜਾ ਕੇ ਜੀ ਕੀ ਬਣਦਾ। ਤੇ ਲਓ ਜੀ, ਆਪਣੇ ਪਨੀਰ ਨੂੰ ਲੱਗ ਗਿਆ ਜੀ ਪੂਰਾ ਸੇਕ, ਵਧੀਆ ਹੋ ਗਿਆ। ਲਓ ਜੀ, ਤੇ ਹੁਣ ਆਪਾਂ ਲੱਗੇ ਹਾਂ ਜੀ ਪਾਪਾ ਜੀ ਲਈ ਰੋਟੀ ਲਾਉਣ। ਥੋੜ੍ਹੀ ਦੇਰ ਚਿਮਨੀ ਚਲਾਉਣੀ ਪੈ ਜਾਂਦੀ ਹੈ ਜੀ ਵਿੱਚ ਨੂੰ। ਤੇ ਲਓ ਜੀ।